ਅੱਜ ਜੀ ਮੌਸਮ ਬੜਾ ਠੰਡਾ ਸੀ, ਮੀਂਹ ਪੈ ਰਿਹਾ ਸੀ ਤੇ ਮੀਂਹ ਦੇ ਵਿੱਚ ਅਸੀਂ ਗੁਲਗੁਲੇ ਬਣਾਏ ਤੇ ਗੁਲਗੁਲੇ ਰਾੜੇ ਤੇ ਆ ਗੁਲਗੁਲੇ ਤਿਆਰ ਹੋ ਗਏ ਜੀ। ਹੁਣ ਅਸੀਂ ਗੁਲਗੁਲਿਆਂ ਦਾ ਦੂਜਾ ਪੂਰ ਪਾ ਰਹੇ ਆ ਤੇ ਗਰਮਾ ਗਰਮ ਗੁਲਗੁਲੇ ਕੱਢ ਰਹੇ ਆ ਤੇ ਰਾੜ ਕੇ ਅਸੀਂ ਹੁਣ ਕੱਢ ਰਹੇ ਆ। ਤੇ ਹੁਣ ਗੁਲਗੁਲੇ ਹੋ ਗਏ ਜੀ ਤਿਆਰ। ਹੁਣ ਅਸੀਂ ਪਕੌੜੇ ਪਕਾਉਣ ਲੱਗੇ ਆ। ਪਕੌੜੇ ਵੀ ਅਸੀਂ ਕੱਢ ਰਹੇ ਹਾਂ। ਪਹਿਲਾ ਪੂਰ ਪਾਇਆ ਜੀ, ਪੂਰ ਬਣ ਰਿਹਾ ਜੀ, ਨਾਲ ਦੀ ਨਾਲ ਰਾੜ ਰਹੇ ਨੇ। ਗਰਮਾ ਗਰਮ ਦੂਜਾ ਪੂਰ ਪਾਇਆ ਜੀ ਹੁਣ ਅਸੀਂ ਤੇ ਗੋ ਪਕੌੜੇ ਵੀ ਤਿਆਰ ਹੋ ਰਹੇ ਨੇ। ਨਾਲ ਦੀ ਨਾਲ ਅਸੀਂ ਚਾਹ ਬਣਾ ਰਹੇ ਹਾਂ ਗਰਮਾ ਗਰਮ ਤੇ ਚਾਹ ਵੀ ਬਣ ਕੇ ਤਿਆਰ ਹੋ ਰਹੀ ਹੈ ਜੀ। ਉਬਾਲਾ ਆ ਗਿਆ ਜੀ, ਚਾਹ ਬਣ ਗਈ ਜੀ। ਹੁਣ ਗੁਲਗੁਲੇ ਤੇ ਪਕੌੜੇ ਰੈਡੀ ਹੋ ਗਏ। ਆਜੋ ਜਿਹਨੇ ਜੀ ਖਾਣੇ, ਨਾਲ ਗਰਮਾ ਗਰਮ ਚਾਹ ਪੀ ਲਓ ਜੀ।